ਕੱਲ ਮਾਛੀਵਾੜੇ ਥਾਣੇ ਦੇ ਵਿੱਚ ਆਨੰਦ ਮੈਡੀਸਿਟੀ ਹਸਪੀਟਲ ਹੈ, ਉੱਥੇ ਜਸਵੀਰ ਕੌਰ ਦੀ ਇੱਕ ਜਿਹੜੀ ਲੇਡੀ ਹੈ, ਉਹ ਕੋਈ ਜ਼ਹਿਰੀਲੀ ਚੀਜ਼ ਫਰਨੈਲ ਵਗੈਰਾ ਲੈਣ ਨਾਲ ਉੱਥੇ ਹਸਪਤਾਲ ਦਾਖਲ ਹੋਈ ਸੀ। ਜਸਵੀਰ ਕੌਰ ਦਾ ਜਿਹੜਾ ਪੇਕਾ ਪਰਿਵਾਰ ਸੀ, ਇਹਦਾ ਬ੍ਰਦਰ, ਫਾਦਰ, ਇਹਦੀ ਮਾਤਾ ਤੇ ਇਹਦੇ ਮਾਮੇ ਦੇ ਮੁੰਡੇ ਦੋ, ਉਹ ਜਿਹੜੇ ਹਸਪੀਟਲ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਮੁੰਡੇ ਵਾਲਾ ਪਰਿਵਾਰ ਸੀ, ਉਹਦੇ ਕਿਰਚਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਸੁਖਚੈਨ ਸਿੰਘ ਤੇ ਗੁਲਸ਼ਨ ਸਿੰਘ ਤੇ ਹਰਦੀਪ ਸਿੰਘ ਇਹ ਇੰਜਰਡ ਹੋਏ ਆ। ਹਰਦੀਪ ਸਿੰਘ ਦੇ ਬਿਆਨ ਤੇ ਜਿਹੜਾ 307 ਦਾ ਪਰਚਾ ਦਰਜ ਕੀਤਾ ਗਿਆ, FIR number 27। ਇਹ ਹੀਨੀਅਸ ਕ੍ਰਾਈਮ ਨੂੰ ਮੁੱਖ ਰੱਖਦੇ ਹੋਏ ਮੈਡਮ ਅਮਨੀਤ ਕੁੰਡਲ ਜੀ, ਸੀਨੀਅਰ ਪੁਲਿਸ ਕਪਤਾਨ ਖੰਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਦੋ ਪਾਰਟੀਆਂ ਬਣਾਈਆਂ ਸੀ। SHO Machhiwara ਨੇ ਜਿਹੜਾ ਇਮੀਡੀਏਟਲੀ 2 ਘੰਟੇ ਦੇ ਵਿੱਚ ਮੁਲਜ਼ਮ ਜਿਹੜੇ ਅਰੈਸਟ ਕਰ ਲਏ ਸੀ ਤਿੰਨ, ਦੋ ਮੁਲਜ਼ਮ ਅਜੇ ਫੜਨ ਵਾਲੇ ਆ।
ਇਹ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਜੀ, ਇਹਨਾਂ ਦੇ ਨਾਮ ਵਗੈਰਾ ਕੀ ਨੇ?
ਇਹਨਾਂ ਦੇ ਨਾਂ ਗੁਰਦੀਪ ਸਿੰਘ ਹੈ, ਗੁਰਪ੍ਰੀਤ ਹੈ ਤੇ ਮਨਜੀਤ ਸਿੰਘ ਹੈ, ਇਹਦੇ ਮਾਮੇ ਦਾ ਮੁੰਡਾ ਜਿਹੜਾ ਕੁੜੀ ਜਸਵੀਰ ਕੌਰ ਦਾ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ?
ਇਹ ਪਰਚਾ ਜੀ 307, 323, 324, 148, 149 IPC ਦੇ ਤਹਿਤ ਦਰਜ ਕੀਤਾ ਗਿਆ।
ਤੇ ਸਰ, ਬੈਕਗ੍ਰਾਉਂਡ ਦੀ ਗੱਲ ਕਰੀਏ, ਬੈਕਗ੍ਰਾਉਂਡ ਵੀ ਕੋਈ ਕ੍ਰਿਮੀਨਲ ਟਾਈਪ ਹੈਗੇ ਨੇ ਕੁਝ ਜਾਂ ਹਜੇ?
ਇਹ ਅਜੇ ਲਈ ਤਫਤੀਸ਼ ਦੇ ਦੌਰਾਨ ਕੋਈ ਜਿਹੜੇ ਫੈਕਟ ਸਾਹਮਣੇ ਆਉਣਗੇ, ਉਹਦੇ 'ਚ ਦੇਖਾਂਗੇ। ਅਜੇ ਅੱਜ ਦਾ 2 ਦਿਨ ਦਾ ਰਿਮਾਂਡ ਲਿਆ, ਪੇਸ਼ ਕਰ।
ਠੀਕ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।